ਪੰਜਾਬੀ ਫ਼ਿਲਮ ਕੂਹਣੀ ਮੋੜ ਦੀ ਸਮੁੱਚੀ ਹੀ ਸਟਾਰ ਕਾਸਟ ਵੱਲੋਂ ਫ਼ਿਲਮ ਦਾ ਪੋਸਟਰ ਅਤੇ ਟ੍ਰੇਲਰ ਕੀਤਾ ਗਿਆ ਰਲੀਜ਼। ਜਾਣਕਾਰੀ ਅਨੁਸਾਰ ਅੱਜ ਜੈਤੋ ਵਿਖੇ ਪੰਜਾਬੀ ਫ਼ਿਲਮ ਕੂਹਣੀ ਮੋੜ ਦੀ ਸਮੁੱਚੀ ਹੀ ਸਟਾਰ ਕਾਸਟ ਵੱਲੋਂ ਫ਼ਿਲਮ ਦਾ ਟ੍ਰੇਲਰ ਅਤੇ ਪੋਸਟਰ ਰਿਲੀਜ਼ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਸਮੁੱਚੀ ਹੀ ਟੀਮ ਦਾ।
ਹਾਂਜੀ ਢਿੱਲੋਂ ਸਾਹਿਬ।
ਦੇਵਲੋਕ ਕਲਾ ਤੇ ਖੋਜ ਕੇਂਦਰ ਮੰਚ ਜੈਤੋ, ਜੋ ਪਿਛਲੇ ਇੱਕੀ ਵਰ੍ਹਿਆਂ ਤੋਂ ਨਾਟਕ ਦੇ ਖੇਤਰ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਇਹਨੇ ਹੁਣ ਫਿਲਮ ਦੇ ਖੇਤਰ ਦੇ ਵਿੱਚ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਮਿੱਟੀ ਤੇ ਮਾਇਆ ਫਿਲਮ YouTube ਦੇ ਉੱਤੇ ਇਸ ਮੰਚ ਵੱਲੋਂ ਪਾਈ ਗਈ ਆ, ਜਿਸ ਨੂੰ ਅਪਾਰ ਸਫਲਤਾ ਮਿਲੀ ਆ, ਤੇ ਹੁਣ ਅਸੀਂ ਮੰਚ ਵੱਲੋਂ ਕੂਹਣੀ ਮੋੜ ਫਿਲਮ ਤਿਆਰ ਕੀਤੀ ਆ ਤੇ ਜਿਹਦਾ ਅੱਜ ਅਸੀਂ ਪ੍ਰੈਸ ਦੇ ਤੌਰ ਤੇ ਪੋਸਟਰ ਰਿਲੀਜ਼ ਕੀਤਾ ਹੈ। ਤੇ ਇਹ ਫਿਲਮ ਭਾਰਤੀ ਦੱਤ ਦੁਆਰਾ ਨਿਰਦੇਸ਼ਿਤ ਕੀਤੀ ਗਈ ਆ। ਭਾਰਤੀ ਦੱਤ ਦੀ ਕਹਾਣੀ ਆ, ਡਾਇਲੌਗ, ਸਮੁੱਚੀ ਫਿਲਮ ਭਾਰਤੀ ਦੱਤ ਦੀ ਆ ਤੇ ਦੇਵਲੋਕ ਕਲਾ ਤੇ ਖੋਜ ਕੇਂਦਰ ਮੰਚ ਨੇ ਸਹਿਯੋਗ ਦੇ ਤੌਰ ਤੇ, ਕਿਉਂਕਿ ਪੁਰਾਣਾ ਆਰਟਿਸਟ ਆ ਸਾਡਾ ਇਹ, ਤੇ ਅਸੀਂ ਸਾਡੀ ਇਹੀ ਇੱਛਾ ਹੁੰਦੀ ਆ ਕਿ ਦੇਵਲੋਕ ਦੇ ਜਿੰਨੇ ਵੀ ਸਰਗਰਮ ਮੈਂਬਰ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੋਰ ਉਭਾਰਿਆ ਜਾ ਸਕੇ। ਇਸੇ ਲੜੀ ਤਹਿਤ ਹੀ ਅਸੀਂ ਕੂਹਣੀ ਮੋੜ ਫਿਲਮ ਤਿਆਰ ਕੀਤੀ ਆ, ਜਿਸ ਦੇ ਨਿਰਦੇਸ਼ਕ ਭਾਰਤੀ ਦੱਤ ਜੀ ਨੇ।
ਕੀ ਕੁਝ ਦਰਸਾਇਆ ਗਿਆ?
ਇਹ ਫਿਲਮ ਅੱਜ ਦੇ ਹਾਲਾਤਾਂ ਨੂੰ ਦਰ ਦਿਖਾਉਂਦੀ ਆ ਕਿ ਕਿਵੇਂ ਪੰਜਾਬ ਦੇ ਅੱਜ ਹਾਲਾਤ ਨੇ, ਕਿਸ ਤਰ੍ਹਾਂ ਜਿਹੜਾ ਹੈ ਸਮਾਜ ਦੇ ਵਿੱਚ ਕ੍ਰਾਈਮ ਦਿਨੋਂ ਦਿਨ ਵੱਧ ਰਿਹਾ ਤੇ ਇੱਕ ਫੀਅਰ, ਇੱਕ ਡਰ ਜਿਹੜਾ ਲੋਕਾਂ ਦੇ ਅੰਦਰ ਪਾਇਆ ਜਾ ਰਿਹਾ ਹੈ, ਉਸ ਨੂੰ ਦਿਖਾਉਂਦੀ ਹੈ ਫਿਲਮ ਇਹ। ਬੜੇ ਕਲਾਤਮਕ ਤਰੀਕੇ ਨਾਲ ਅਸੀਂ ਕੰਮ ਕੀਤਾ ਹੈ ਫਿਲਮ ਤੇ, ਤੇ ਉਮੀਦ ਹੈ ਕਿ ਤੁਹਾਨੂੰ ਇਹ ਫਿਲਮ ਪਸੰਦ ਆਊ।
ਕਿੰਨੇ ਕੁ ਕਰੈਕਟਰ ਇਸ 'ਚ ਕੰਮ ਕਰ ਰਹੇ ਹੈ ਔਰ ਕਿੰਨੇ ਲੰਬੇ ਸਮੇਂ ਦੀ ਪਿਕਚਰ ਔਰ ਕਿਸ ਤਰੀਕ ਨੂੰ ਇਹ ਤੁਸੀਂ ਰਿਲੀਜ਼ ਕਰ ਰਹੇ ਹੋ?
ਇਹ ਫਿਲਮ ਬਿਆਲੀ ਮਿੰਟ ਦੀ ਫਿਲਮ ਆ ਤੇ ਇਸ ਦੇ ਵਿੱਚ ਦੇਵਲੋਕ ਆਰਟਸ ਦੇ ਕਾਫੀ ਮੈਂਬਰ ਨੇ, ਬਾਕੀ ਚੰਡੀਗੜ੍ਹ ਤੋਂ ਵੀ ਮੈਂਬਰ ਨੇ, ਸਾਡੇ ਪੁਰਾਣੇ ਆਰਟਿਸਟ ਨੇ, ਤੇ ਇਹ ਫਿਲਮ ਮੈਨੂੰ ਲੱਗਦਾ ਵਧੀਆ ਲੱਗੂਗੀ ਲੋਕਾਂ ਨੂੰ।
ਹਾਂ, ਮੇਰਾ ਮੇਰਾ ਸਵਾਲ ਭਾਰਤੀ ਜੀ ਤੁਹਾਨੂੰ ਹੈ ਜੀ।
ਕਿਸ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਹਾਂਜੀ ਸਰ।
ਹਾਂ, ਜਿਹੜੀ ਤੁਸੀਂ ਫਿਲਮ ਬਣਾਈ ਹੈ ਜੀ, ਇਹ ਦਰਸ਼ਕਾਂ ਦੇ ਅਹ, ਕਿੰਨਾ ਕੁ ਖਰਾ ਉਤਰੂਗੀ? ਕੀ ਇਸ ਦੇ ਵਿੱਚ ਖਾਸ ਆ ਜਿਹੜਾ ਕਿ ਦਰਸ਼ਕ ਇਸ ਫਿਲਮ ਨੂੰ ਜ਼ਿਆਦਾ ਪਸੰਦ ਕਰਨਗੇ?
ਇਹ ਫਿਲਮ ਪੰਜਾਬੀ ਦੇ ਵਿੱਚ ਇੱਕ ਕਰੰਟ ਇਵੈਂਟਸ ਦੇ ਉੱਪਰ ਅਸੀਂ ਬਣਾਈ ਹੈ, ਬੇਸਡ ਔਨ ਰੀਅਲ ਸਟੋਰੀਜ਼ ਜੋ ਸਾਡੇ ਸਮਾਜ ਦੇ ਵਿੱਚ ਵਾਪਰਦੀਆਂ। ਤੁਹਾਨੂੰ ਬਿਲਕੁਲ ਆਪਣੇ ਕੋਲੇ ਦੀਆਂ ਕਹਾਣੀਆਂ ਮਹਿਸੂਸ ਹੋਣਗੀਆਂ। ਅਸੀਂ ਬਹੁਤ ਮਤਲਬ ਬਾਰੀਕੀ ਦੇ ਨਾਲ ਇਸ ਫਿਲਮ ਦੇ ਉੱਪਰ ਕੰਮ ਕੀਤਾ ਅਤੇ ਜਿਵੇਂ ਟ੍ਰੇਲਰ ਨੂੰ ਤੁਸੀਂ ਦੇਖਿਆ, ਸਾਰਿਆਂ ਦਾ ਤੁਹਾਡਾ ਬਹੁਤ ਪਿਆਰ ਮਿਲਿਆ ਸਾਡੇ ਟ੍ਰੇਲਰ ਨੂੰ, ਔਰ ਸਾਡੇ ਸਾਰੇ ਜਿਹੜੇ ਖਾਸ ਦੋਸਤ ਨੇ, ਉਹਨਾਂ ਨੇ ਸਾਨੂੰ ਬਹੁਤ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਮੈਨੂੰ ਪੂਰੀ ਉਮੀਦ ਹੈ ਫਿਲਮ ਤੁਹਾਨੂੰ ਬਿਲਕੁਲ ਹੰਡਰਡ ਪਰਸੈਂਟ ਪਸੰਦ ਆਊ।
ਭਾਰਤੀ ਜੀ, ਇੱਕ ਸਵਾਲ ਹੋਰ ਹੈ, ਇਸ ਪਿਕਚਰ ਨੂੰ ਕਿੰਨਾ ਸਮਾਂ ਲੱਗ ਗਿਆ ਬਣਾਉਣ ਲੱਗੇ ਤੁਹਾਨੂੰ?
ਹਾਂਜੀ, ਇਹਨੂੰ ਸਾਨੂੰ ਡੇਢ ਸਾਲ ਲੱਗ ਗਿਆ ਜੀ, ਪਿਛਲੇ ਸਾਲ ਦੇ ਲੱਗੇ ਹੋਏ ਆ ਅਸੀਂ। ਇੱਕ ਮਹੀਨਾ ਅਸੀਂ ਇਹਨੂੰ ਸ਼ੂਟ ਕੀਤਾ, ਫਿਰ ਉਸ ਤੋਂ ਬਾਅਦ ਐਡੀਟਿੰਗ, ਡਬਿੰਗ ਐਂਡ ਜਿਹੜੇ ਹੋਰ ਇਹਦੇ ਬੈਕ ਸਟੇਜ ਦੇ ਕੰਮ ਹੁੰਦੇ ਆ ਪੋਸਟ ਦਾ, ਅਤੇ ਲੱਗ ਗਿਆ ਸਾਨੂੰ ਟਾਈਮ ਡੇਢ ਸਾਲ ਦੇ ਕਰੀਬ ਲੱਗ ਗਿਆ ਜੀ।
ਕਿੰਨਾ ਖਰਚਾ ਕਿੰਨਾ ਕੁ ਆਇਆ?
ਸਾਰੇ ਦੇ ਉੱਪਰ ਦਸ ਲੱਖ ਰੁਪਈਆ ਅਸੀਂ ਲਗਾਇਆ ਜੀ, ਅਤੇ ਬਾਕੀ ਹੁਣ ਪ੍ਰਮੋਸ਼ਨ ਦੇ ਉੱਪਰ ਜੋ ਲੱਗ ਰਹੇ ਆ ਉਹ ਤਾਂ ਨਾਲ ਨਾਲ ਚੱਲਦਾ ਹੀ ਰਹਿੰਦਾ। ਹਾਂਜੀ
ਹਾਂ ਭਾਰਤੀ ਜੀ, ਤੁਹਾਡੀ ਹੋਰ ਸਟਾਰ ਕਾਸਟ ਤੁਹਾਡੀ ਕਿਹੜੀ ਕਿਹੜੀ ਹੈ ਜੀ ਇਹਦੇ ਵਿੱਚ? ਤੁਹਾਡੇ ਤੋਂ ਸਿਵਾਏ ਹੋਰ ਕਿਹੜੇ ਕਿਹੜੇ ਸਾਨੂੰ ਚਿਹਰੇ ਅ, ਦਿਖਾਈ ਦੇਣਗੇ ਜਿਹੜੇ ਪੰਜਾਬੀ ਫਿਲਮਾਂ ਦੇ ਨਾਮ?
ਸਰ, ਆਪਣੇ ਕੂਹਣੀ ਮੋੜ ਦੇ ਵਿੱਚ ਤੁਹਾਨੂੰ ਬਹੁਤ ਹੀ ਤੁਹਾਡੇ ਪਸੰਦੀਦਾ ਕਲਾਕਾਰ, ਜਿਨ੍ਹਾਂ ਨੂੰ ਤੁਸੀਂ ਸ਼ਿਕਾਰੀ ਫਿਲਮ ਦੇ ਵਿੱਚ ਦੇਖਿਆ, ਵਾਰਨਿੰਗ ਦੇਖਿਆ ਹੋਇਆ, ਹੋਰ ਸਾਡੀਆਂ ਕਈ ਜੱਟ ਬੁਆਏਜ਼, ਹੋਰ ਪਹਿਲਾਂ ਜਿਹੜੀਆਂ ਸਾਡੀਆਂ ਵੱਡੀਆਂ ਫੀਚਰ ਫਿਲਮਸ ਆਈਆਂ, ਉਹਨਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਸਾਡੀ ਇੱਕ ਬਹੁਤ ਹੀ ਖੂਬਸੂਰਤ ਆਰਟਿਸਟ ਹੈ ਇਹਦੇ ਵਿੱਚ ਐਂਜਲੀਨਾ, ਚੰਡੀਗੜ੍ਹ ਤੋਂ, ਅਤੇ ਹਾਂਜੀ ਧਰਮਿੰਦਰ ਬਣੀ ਜੀ ਨੇ, ਮੌਂਟੀ ਸ਼ਰਮਾ ਪਲੀਜ਼ ਕਿਲ ਮੀ ਵਾਲਾ ਬਹੁਤ ਹੀ ਸਾਡਾ ਕਮਾਲ ਦਾ ਐਕਟਰ ਹੈ, ਤੁਸੀਂ ਸਾਰੇ ਉਹਨੂੰ ਬਹੁਤ ਪਿਆਰ ਕਰਦੇ ਹੋ।
ਰਾਜਪੂਤ।
ਇਸ ਤਰ੍ਹਾਂ ਹੋਰ ਸਾਡੇ ਬਠਿੰਡੇ ਤੋਂ ਆਰਟਿਸਟ ਨੇ, ਰਣਜੀਤ ਬਰਾੜ ਹੈ, ਰਣਜੀਤ ਧਾਲੀਵਾਲ ਹੈ, ਸ਼ੰਕਰ ਮਹਾਦੇਵ ਜੀ ਨੇ, ਬਹੁਤ ਚੰਗੇ ਕਲਾਕਾਰ ਔਰ ਆਡੀਸ਼ਨ ਲੈ ਕੇ ਮਤਲਬ ਪਰਪੱਕ ਜੋ ਸਾਨੂੰ ਕਲਾਕਾਰ ਚਾਹੀਦੇ ਸੀਗੇ, ਜੋ ਸਾਨੂੰ ਕਰੈਕਟਰ ਜਿਹੜੇ ਸਾਡੇ ਪਾਤਰਾਂ ਨੂੰ ਬਿਲਕੁਲ ਆਇਡੈਂਟੀਫਾਈ ਕਰ ਸਕਣ, ਅਸੀਂ ਉਹੀ ਕਰੈਕਟਰ ਲਏ ਨੇ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰੇ ਕਰੈਕਟਰ ਬਹੁਤ ਪਸੰਦ ਆਉਣਗੇ। ਬਹੁਤ ਵਧੀਆ ਟੀਮ ਦਾ ਮੈਨੂੰ ਇੰਨਾ ਸਹਿਯੋਗ ਮਿਲਿਆ, ਦੇਵਲੋਕ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੈਨੂੰ ਇਹ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ। ਮੈਂ ਬਹੁਤ ਬਹੁਤ ਮਜ਼ਾ ਕੀਤਾ, ਹੁਣ ਤੱਕ ਵੀ ਮੈਨੂੰ ਬੜਾ ਸਵਾਦ ਆ ਰਿਹਾ। ਟ੍ਰੇਲਰ ਜਦੋਂ ਆਇਆ, ਹਰਜੋਤ ਨਟਰਾਜ ਸਾਡੇ ਐਡੀਟਰ ਨੇ, ਫਰੀਦਕੋਟ ਤੋਂ ਸਾਡੇ ਦੋਸਤ ਨੇ, ਉਹਨਾਂ ਨੇ ਉਹਨੂੰ ਐਡਿਟ ਕੀਤਾ। ਮੈਂ ਉਹਨਾਂ ਨੂੰ ਵਧਾਈਆਂ ਦਿੰਦਾ। ਹਰਜੋਤ ਵੀਰੇ ਨੂੰ ਬਹੁਤ ਬਹੁਤ ਮਤਲਬ ਸ਼ਲਾਘਾ ਮਿਲ ਰਹੀ ਹੈ ਵੀ ਉਹਨੇ ਬਹੁਤ ਚੰਗਾ ਕੰਮ ਕੀਤਾ ਔਰ ਸਾਡੇ ਟ੍ਰੇਲਰ ਨੂੰ ਕਾਫੀ ਪਸੰਦ ਕੀਤਾ। ਤਕਨੀਕੀ ਪਹਿਲੂ ਇਹ ਰਹੇ ਨੇ, ਇਸ ਫਿਲਮ ਦੇ ਲਈ ਅਸੀਂ ਕੁਝ ਬਾਹਰੋਂ ਹਾਇਰ ਨਹੀਂ ਕੀਤਾ ਗਾ, ਅਸੀਂ ਸਾਰੇ ਇਕਵਿਪਮੈਂਟ ਆਪਦੇ ਹੀ ਖਰੀਦੇ ਆ। ਕੈਮਰੇ ਸਾਡੇ ਕੋਲੇ ਆਪਦੇ ਨੇ, ਲਾਈਟ ਸਾਡੇ ਕੋਲੇ ਆਪਦੀਆਂ ਨੇ, ਹੋਰ ਟਰੈਵਲ ਲਈ ਜੋ ਕੁਝ ਚਾਹੀਦਾ ਉਹ ਸਾਡੇ ਕੋਲੇ ਆ। ਅਸੀਂ ਹਰ ਇੱਕ ਚੀਜ਼ ਆਪਦੇ ਮੰਚ ਦੀ ਆਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਅਸੀਂ ਸਾਡੀ ਕੋਸ਼ਿਸ਼ ਹੈ ਕਿ ਸਾਨੂੰ ਦੇਖ ਕੇ ਜਿਹੜੇ ਨਵੇਂ ਮੰਚ ਨੇ, ਨਵੇਂ ਲੋਕ, ਨਵੇਂ ਆਰਟਿਸਟ ਨੇ, ਥੀਏਟਰ ਵਾਲੇ ਨੇ, ਉਹ ਇਸ ਤਰ੍ਹਾਂ ਨਵੀਆਂ ਆਪਦੇ ਬੇਸ ਦੇ ਉੱਤੇ ਨਵੇਂ ਗਰੁੱਪ ਸ਼ੁਰੂ ਕਰਨ ਤੇ ਤਾਂ ਕਿ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਨੂੰ ਅਸੀਂ ਹੋਰ ਅੱਗੇ ਇਕੱਠੇ ਮਿਲ ਕੇ ਅੱਗੇ ਵਧਾ ਸਕੀਏ। ਹੋਰ ਜੋ ਗੱਲਾਂ ਰਹਿ ਜਾਂਦੀਆਂ ਵੀ ਯਾਰ ਤੁਸੀਂ ਇਸ ਚੀਜ਼ ਤੋਂ ਹਟ ਕੇ ਕੰਮ ਨਹੀਂ ਕਰਦੇ, ਤਾਂ ਨਵੇਂ ਐਕਸਪੈਰੀਮੈਂਟਸ ਦੀ ਮੈਂ ਸਮਝਦਾ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਨਹੀਂ ਜ਼ਰੂਰੀ ਹੈਗਾ ਕਿ ਤੁਹਾਡੀ ਫਿਲਮ ਬਹੁਤ ਬਿਜ਼ਨਸ ਕਰੇ ਤੇ ਬਹੁਤ ਪੈਸਾ ਕਮਾਵੇ। ਸਾਡਾ ਮਕਸਦ ਉਹ ਨਹੀਂ ਹੈ। ਸਾਡਾ ਮਕਸਦ ਹੈ ਲੋਕਾਂ ਨਾਲ ਜੁੜਨਾ, ਲੋਕਾਂ ਨੂੰ ਆਪਦੀ ਗੱਲ ਕਹਿਣਾ, ਅਸੀਂ ਜੋ ਕਹਿਣਾ ਚਾਹੁੰਦੇ ਹਾਂ। ਅਸੀਂ ਪਿਛਲੇ ਪੱਚੀ ਤੀਹ ਸਾਲਾਂ ਤੋਂ ਥੀਏਟਰ ਇੱਥੇ ਹੀ ਦੇਵਲੋਕ ਦੇ ਉੱਪਰ ਕਰ ਰਹੇ ਹਾਂ, ਤੁਸੀਂ ਸਾਰੇ ਜਾਣਦੇ ਹੋ। ਤੇ ਅੱਗੇ ਹੁਣ ਸਾਡੀ ਕੋਸ਼ਿਸ਼ ਹੈ ਅਸੀਂ ਜਿਹੜੀ ਜਿਹੜੀ ਸਾਡੀ ਕਲਾ ਹੈ ਉਹ ਫਿਲਮਾਂ ਰਾਹੀਂ ਤੁਹਾਡੇ ਸਾਹਮਣੇ ਲੈ ਕੇ।
ਚਲੋ ਠੀਕ ਹੈ, thank you very much.
Thank you.